ਉਹਨਾਂ ਦੇ ਮਗਰਾ ਕਰਦੇ ਹੋਏ ਉਹਨੂੰ ਜ਼ਬਰਦਸਤੀ ਲਿਜਾਣਾ ਚਾਹੁੰਦਾ ਸੀ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਕੰਮ ਕਰਦੇ ਸੀ ਜ਼ਿਮੀਂਦਾਰਾਂ ਦੇ, ਉਹਨਾਂ ਦੇ ਥੋੜ੍ਹਾ ਪਿੱਛੇ ਹਟਵਾਂ, ਉਹਦੇ 'ਤੇ ਉਹਨੇ ਹਮਲਾ ਕਰ ਦਿੱਤਾ। ਜ਼ਬਰਦਸਤੀ ਜਦੋਂ ਕਰਦਾ ਸੀ, ਉਹ ਦੱਸਦੇ ਸੀਗੇ ਵੀ ਮੈਨੂੰ ਜ਼ਬਰਦਸਤੀ ਲਿਜਾਣਾ ਚਾਹੁੰਦਾ, ਉਹਦੇ ਬੱਚਿਆਂ ਕੋਲ ਗੱਲ ਕਰਦੇ ਸੀਗੇ। ਅਸੀਂ ਵੀ ਉਹਨੂੰ ਇੱਕ ਦੋ ਵਾਰੀ ਰੋਕਿਆ ਦਾ। ਆਪਣੇ ਨਜ਼ਦੀਕ ਚੌਂਕੀ ਆ ਪੰਜ ਗਰਾਈਂ ਕਲਾਂ, ਇੱਥੇ ਵੀ ਅਸੀਂ ਦਰਖਾਸ਼ਾਂ ਦਿੱਤੀਆਂ ਹੋਈਆਂ ਸੀਗੀਆਂ ਜੀ। ਅਸੀਂ ਜਾ ਕੇ ਚੌਂਕੀ ਦੇ ਵਿੱਚ ਕੰਪਲੇਂਟ ਕਰ ਦਰਖਾਸਤ ਦਿੰਦੇ ਸੀਗੇ। ਜਦੋਂ ਦਰਖਾਸਤ ਦਿੰਦੇ ਸੀਗੇ, ਕੁਛ ਟਾਈਮ ਰੁਕ ਜਾਂਦਾ ਸੀ, ਮੁੜ ਕੇ ਜਦੋਂ ਨਹੀਂ ਕੋਈ ਕੁੱਤਾ ਵਰਤਦੇ ਸੀਗੇ, ਉਹ ਫੇਰ ਆਉਣਾ ਸ਼ੁਰੂ ਹੋ ਜਾਂਦਾ ਸੀ। ਉਹ ਗਾਂਹ ਦੁੱਧ ਪਵਾਉਣ ਚਲੇ ਜਾਂਦੇ ਸੀ, ਇਹ ਉਹਨਾਂ ਦਾ ਮਗਰ ਲੱਗ ਗਿਆ ਸੀ।
ਵੀ ਇਹ ਮੈਨੂੰ ਬੰਦਾ ਮਾਰਨਾ ਚਾਹੁੰਦਾ।
ਅੱਛਾ।
ਹਾਂ, ਇਹ ਉਹ- ਉਹਨੇ ਖਬਰ ਦੇ ਦਿੰਦੀ ਸੀਗੀ ਵੀ ਮੈਂ ਡਰ ਡਰ ਕੇ ਦਿਹਾੜੀ ਕੱਢਦੀ ਹਾਂ, ਮੈਂ ਬੱਚਿਆਂ 'ਚ ਰਹਿਣਾ ਚਾਹੁੰਦੀ ਹਾਂ, ਹੁਣ ਮੈਨੂੰ ਰਹਿਣ ਨਹੀਂ ਦਿੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਔਲਖ ਵਿਖੇ ਬੈਠੇ ਹਾਂ ਅਸੀਂ। ਇੱਥੇ ਇੱਕ ਪੰਤਾਲੀ ਸਾਲਾ ਔਰਤ ਸੁਖਪ੍ਰੀਤ ਕੌਰ ਦਾ ਕੱਲ ਜਿਹੜਾ ਬੀਤਾ ਲੰਘਿਆ ਹੋਇਆ ਦਿਨ ਆ, ਉਹਦੇ ਤੇ ਉਹਦੇ ਵਿੱਚ ਉਸਦਾ ਸੁਬਾਹ ਸੁਬਾਹ ਕਤਲ ਕਰ ਦਿੱਤਾ ਜਾਂਦਾ। ਜਾਣਦੇ ਹਾਂ ਪੂਰਾ ਮਾਮਲਾ ਕੀ ਹੈ, ਪਰਿਵਾਰ ਦੇ ਵਿੱਚ ਬੈਠੇ ਹਾਂ, ਕੀ ਪੂਰੀ ਕਹਾਣੀ ਹੈ ਜਾਣਦੇ। ਸਤਿ ਸ਼੍ਰੀ ਅਕਾਲ ਬਾਈ ਜੀ। ਬਈ ਕੀ ਪੂਰਾ ਮਾਮਲਾ ਕੀ ਹੋਈ, ਕੀ ਗੱਲ ਬਣ ਗਈ?
ਇਹ ਮਾਮਲਾ ਜੀ ਪਹਿਲੋਂ ਅੱਜ ਤੋਂ ਚਾਰ ਸਾਲ ਪਹਿਲੋਂ ਇਹ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ ਅਤੇ ਡੇਢ ਸਾਲ ਹੋ ਗਏ ਜੀ ਇਹਨਾਂ ਨੂੰ ਘਰ ਆਇਆਂ ਨੂੰ।
ਹੂੰ ਹੂੰ
ਇਹ ਜਾਣ ਤੋਂ ਇਨਕਾਰ ਕਰਦੇ ਸੀਗੇ, ਉਹ ਜ਼ਬਰਦਸਤੀ ਲਿਜਾਣਾ ਚਾਹੁੰਦਾ ਸੀਗਾ ਜੀ।
ਹੂੰ ਮਤਲਬ ਜਿਹੜੇ ਸੁਖਪ੍ਰੀਤ ਕੌਰ ਹੈ ਜਿਨ੍ਹਾਂ ਦਾ ਕਤਲ ਹੋ ਗਿਆ, ਉਹ ਚਾਰ ਸਾਲ ਪਹਿਲਾਂ ਕਿਸੇ ਬੰਦੇ ਦੇ ਨਾਲ ਰਿਲੇਸ਼ਨ ਦੇ ਵਿੱਚ ਸੀ?
ਗੋਰਾ ਸਿੰਘ ਉਹਦਾ ਨਾਂ ਨਾਂ ਸੀਗਾ ਜੀ, ਉਹਨਾਂ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ।
ਹਾਂਜੀ। ਹੂੰ
ਡੇਢ ਸਾਲ ਹੋ ਗਏ ਘਰ ਆਇਆਂ ਨੂੰ। ਉਹ ਜ਼ਬਰਦਸਤੀ ਇਹਨਾਂ ਨੂੰ ਲਿਜਾਣਾ ਚਾਹੁੰਦਾ ਸੀ, ਉਹ ਆਪਦੇ ਬੱਚਿਆਂ ਦੇ ਵਿੱਚੋਂ ਜਾਣਾ ਨਹੀਂ ਸੀ ਚਾਹੁੰਦੀ।
ਪਹਿਲਾਂ ਉਹ ਉਹਨਾਂ ਨਾਲ ਚਲੇ ਗਏ ਸੀ ਚਾਰ ਸਾਲ ਪਹਿਲਾਂ?
ਹਾਂਜੀ, ਪਹਿਲਾਂ ਚਲੇ ਗਏ ਸੀਗੇ ਜੀ ਅਤੇ ਬਾਅਦ ਦੇ ਵਿੱਚ ਉਹ ਫਿਰ ਆਪਦੇ ਬੱਚਿਆਂ ਦੇ ਵਿੱਚ ਆ ਗਏ ਸੀਗੇ ਜੀ।
ਹੂੰ ਉਹ ਉਹ ਇਸ ਲਈ ਚਲੇ ਗਏ ਸੀ ਵੀ ਉਹਨਾਂ ਦਾ ਰਿਲੇਸ਼ਨ ਹੈ, ਤੇ ਉਹ ਚਾਰ ਸਾਲ ਪਹਿਲਾਂ ਉਹ ਚਲੇ ਗਏ ਤੇ ਫਿਰ ਵਾਪਸ ਆਇਆਂ ਨੂੰ ਉਹਨਾਂ ਨੂੰ ਕਿੰਨਾ ਚਿਰ ਹੋ ਗਿਆ ਸੀ?
ਵਾਪਸ ਆਇਆਂ ਨੂੰ ਉਹਨਾਂ ਨੂੰ ਡੇਢ ਸਾਲ ਹੋ ਗਿਆ ਸੀਗਾ ਜੀ।
ਹੂੰ
ਡੇਢ ਸਾਲ ਦੇ ਵਿੱਚ ਮੁੜ ਕੇ ਕੋਈ ਉਹਨਾਂ ਨੇ ਇੱਕ ਦੂਜੇ ਨੂੰ ਫੋਨ ਫਾਨ ਨਹੀਂ ਕੀਤਾ।
ਹੂੰ
ਮੁੜ ਕੇ ਸੁਬਾਹ ਦੀ ਗੱਲ ਆ, ਕੱਲ੍ਹ ਦੀ ਸੱਤ ਵਜੇ ਦੀ, ਉਹਨਾਂ ਦੇ ਮਗਰਾ ਕਰਦੇ ਹੋਏ ਉਹਨੂੰ ਜ਼ਬਰਦਸਤੀ ਲਿਜਾਣਾ ਚਾਹੁੰਦਾ ਸੀ ਅਤੇ ਜਿਨ੍ਹਾਂ ਦੇ ਘਰ ਦੇ ਵਿੱਚ ਕੰਮ ਕਰਦੇ ਸੀ ਜ਼ਿਮੀਂਦਾਰਾਂ ਦੇ, ਉਹਨਾਂ ਦੇ ਥੋੜ੍ਹਾ ਪਿੱਛੇ ਹਟਵਾਂ, ਉਹਦੇ 'ਤੇ ਉਹਨੇ ਹਮਲਾ ਕਰ ਦਿੱਤਾ ਜੀ।
ਹੂੰ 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 ਤੇ ਇਹ ਜਦੋਂ ਅ, ਤੁਸੀਂ ਕਿਹਾ ਵੀ ਉਹਨਾਂ ਦੇ ਜਦੋਂ ਵਾਪਸ ਆ ਜਾਂਦੇ ਆ, ਵੀ ਉਹ ਵਾਪਸ ਉਹਨਾਂ ਨੂੰ ਅ, ਜ਼ਬਰਦਸਤੀ ਉਹਨਾਂ ਨਾਲ ਲਈ ਰੱਖਣਾ ਚਾਹੁੰਦਾ ਸੀ ਗੋਰਾ ਸਿੰਘ, ਤੇ ਉਹ ਫਿਰ ਤੁਹਾਨੂੰ ਕਿਵੇਂ ਪਤਾ ਵੀ ਜ਼ਬਰਦਸਤੀ ਰੱਖਣਾ ਚਾਹੁੰਦਾ ਸੀ? ਕਦੇ ਫੋਨ ਤੇ ਜਾਂ ਉਹਨਾਂ ਨੇ ਦੱਸਿਆ ਵੀ ਮੇਰੇ ਨਾਲ ਜ਼ਬਰਦਸਤੀ ਕਰਦਾ?
ਨਹੀਂ ਜੀ, ਜ਼ਬਰਦਸਤੀ ਜਦੋਂ ਕਰਦਾ ਜੀ, ਉਹ ਦੱਸਦੇ ਸੀਗੇ ਵੀ ਮੈਨੂੰ ਜ਼ਬਰਦਸਤੀ ਲਿਜਾਣਾ ਚਾਹੁੰਦਾ, ਉਹਦੇ ਬੱਚਿਆਂ ਕੋਲ ਗੱਲ ਕਰਦੇ ਸੀਗੇ। ਅਸੀਂ ਵੀ ਉਹਨੂੰ ਇੱਕ ਦੋ ਵਾਰੀ ਰੋਕਿਆ ਦਾ। ਆਪਣੇ ਨਜ਼ਦੀਕ ਚੌਂਕੀ ਆ ਪੰਜ ਗਰਾਈ ਕਲਾਂ, ਇੱਥੇ ਵੀ ਅਸੀਂ ਦਰਖਾਸ਼ਾਂ ਦਿੱਤੀਆਂ ਹੋਈਆਂ ਸੀਗੀਆਂ ਜੀ।
ਅੱਛਾ, ਮਤਲਬ ਉਦੋਂ ਦੱਸ ਦਿੰਦੇ ਸੀਗੇ ਵੀ ਜਦੋਂ ਵੀ ਮੈਨੂੰ ਇਹ ਕਹਿ ਰਿਹਾ ਉਹ?
ਹਾਂਜੀ ਸਰ, ਜਦੋਂ ਦੱਸ ਦਿੰਦੇ ਸੀਗੇ, ਅਸੀਂ ਜਾ ਕੇ ਚੌਂਕੀ ਦੇ ਵਿੱਚ ਕੰਪਲੇਂਟ ਕਰ ਦਰਖਾਸਤ ਦਿੰਦੇ ਸੀਗੇ। ਜਦੋਂ ਦਰਖਾਸਤ ਦਿੰਦੇ ਸੀਗੇ, ਕੁਛ ਟਾਈਮ ਰੁਕ ਜਾਂਦਾ ਸੀ, ਮੁੜ ਕੇ ਜਦੋਂ ਨਹੀਂ ਕੋਈ ਉੱਤਾ ਵਰਤਦੇ ਸੀਗੇ, ਉਹ ਫੇਰ ਆਉਣਾ ਸ਼ੁਰੂ ਹੋ ਜਾਂਦਾ ਸੀਗਾ ਜੀ।
ਮਤਲਬ ਸਮਾਂ ਪਾ ਕੇ ਫੇਰ ਸ਼ੁਰੂ ਕਰ ਦਿੰਦੇ?
ਹਾਂਜੀ ਸਰ, ਸਮਾਂ ਪਾ ਕੇ ਫੇਰ ਸ਼ੁਰੂ ਕਰ ਦਿੰਦਾ ਸੀ।
ਆਉਣਾ ਸ਼ੁਰੂ ਕਰ ਦਿੰਦੇ।
ਹਾਂਜੀ ਸਰ, ਸਮਾਂ ਪਾ ਕੇ ਫੇਰ ਆਉਣਾ ਸ਼ੁਰੂ ਕਰ ਦਿੰਦਾ ਸੀ। ਸਾਨੂੰ ਨਹੀਂ ਸੀ ਪਤਾ ਵੀ ਇਹ ਕਿਸ ਚੀਜ਼ 'ਤੇ ਆਇਆ, ਕਿਸ 'ਤੇ ਨਹੀਂ ਆਇਆ। ਸੁਬਾਹ ਕੈਮਰਿਆਂ ਦੇ ਮੁਤਾਬਕ ਇੱਥੇ ਸਾਡੇ ਨਜ਼ਦੀਕ ਧਰਮਸ਼ਾਲਾ ਹੈ, ਉਹਦੇ ਵਿੱਚ ਲਾ ਕੇ ਉਹਨਾਂ ਨੇ ਨਸ਼ਾ ਕਰਕੇ ਪਰ ਟੀਕਾ ਪਤਾ ਨਹੀਂ ਕਾਹਦਾ ਲਾਇਆ ਕਾਹਦਾ ਨਹੀਂ, ਦੱਸਣ ਮੁਤਾਬਕ ਵੀ ਉਹ ਟੀਕਾ ਲਾ ਕੇ ਇੰਨੀ ਵਿੱਥੀ ਸੀਗੀ ਜਿਵੇਂ ਆਪਣੇ ਆ ਨਜ਼ਦੀਕ ਮੋਟਰਸਾਈਕਲ ਉਹ ਘਰ ਆ ਅਤੇ ਇੰਨੀ ਬਾੜ 'ਤੇ ਸੀਗੇ। ਉਹ ਗਾਂ ਦੁੱਧ ਪਵਾਉਣ ਚਲੇ ਜਾਂਦੇ ਸੀ, ਇਹ ਉਹਨਾਂ ਦਾ ਮਗਰ ਲੱਗ ਗਿਆ ਸੀਗਾ ਜੀ।
ਉਹਨੂੰ ਉਹ- ਇਹਨਾਂ ਦਾ ਰੂਟੀਨ ਪਤਾ ਸੀ?
ਹਾਂਜੀ, ਰੂਟੀਨ ਪਤਾ ਸੀਗਾ ਜੀ। ਪਹਿਲੋਂ ਕੁਛ ਸਮਾਂ ਪਹਿਲੋਂ ਗੇੜਾ ਮਾਰ ਕੇ ਆਇਆ ਵੀ ਕਿਤੇ ਕੰਮ ਕਰਕੇ ਮੁੜ ਤਾਂ ਨਹੀਂ ਗਏ। ਉਹ ਜਿ ਕੈਮਰਿਆਂ ਦੇ ਵਿੱਚ ਉਵੇਂ ਮੁੜਦਾ ਦਿਸਿਆ, ਦੂਰੀ ਵਾਰ ਜਾਂਦਾ ਦਿਸਿਆ ਜੀ। ਜਦੋਂ ਉਹਨਾਂ ਨੇ ਹਮਲਾ ਕਰਤਾ, ਉਹਨੂੰ ਮਾਰ ਕੇ ਸੱਟ ਗਏ। ਪਹਿਲੋਂ ਇੱਕ ਬੱਖੀ ਦੇ ਵਿੱਚ, ਦੋਨਾਂ ਦੇ ਵਿੱਚ ਖੰਜਰ ਮਾਰੇ ਆ, ਬਾਅਦ ਦੇ ਵਿੱਚ ਇੱਕ ਰੀੜ੍ਹ ਦੀ ਹੱਡੀ 'ਤੇ ਨਿਸ਼ਾਨ ਸੀਗਾ ਅਤੇ ਇੱਕ ਇਸ ਥਾਂ 'ਤੇ ਸੀਗਾ ਜੀ। ਚਾਰ ਝੰਡ ਲੱਗੇ ਸੀਗੇ ਜੀ।
ਕੋਈ ਤੇਜ਼ਧਾਰ ਹਥਿਆਰ ਸੀ ਪੂਰਾ?
ਹਾਂਜੀ, ਪੂਰਾ ਤੇਜ਼ ਧਾਰ ਹਥਿਆਰ ਸੀਗਾ ਜੀ। ਆਹ ਬੱਖੀ ਵਾਲੀਆਂ ਨਾੜਾਂ ਕੱਟੀਆਂ ਹੋਈਆਂ ਸੀਗੀਆਂ ਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਅ, ਤੁਹਾਡੇ ਵੀ ਜਿਹੜੇ ਅ, ਘਰ ਦਾ ਇੱਕ ਮੈਂਬਰ ਆ, ਉਹਦੇ ਤੇ ਇਸ ਤਰੀਕੇ ਦਾ ਹਮਲਾ ਹੋ ਜਾਂਦਾ?
ਸਾਨੂੰ ਜੀ ਇੱਥੇ ਦੁੱਧ ਪਾਉਣ ਆਉਂਦੇ ਜ਼ਿਮੀਂਦਾਰ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਦੀ ਭਰਜਾਈ 'ਤੇ ਹਮਲਾ ਹੋਇਆ। ਉਹ ਮੈਨੂੰ ਕਹਿੰਦੇ ਵੀ ਤੁਹਾਡੀ ਮਾਤਾ ਦੇ ਇਸ ਤਰੀਕਾ ਕਰਕੇ ਕੋਈ ਮਾਰ ਕੇ ਉਹਨੂੰ ਸੱਟ ਗਿਆ। ਅਸੀਂ ਜਦੋਂ ਗਏ, ਸਾਨੂੰ ਪਤਾ ਲੱਗਿਆ ਵੀ ਮਾਤਾ ਨਹੀਂ ਸਾਡੀ, ਸਾਡੀ ਭਰਜਾਈ ਦੇ ਮਾਰੀਆਂ ਹੋਈਆਂ। ਅਸੀਂ ਰਸਤੇ ਦੇ ਵਿੱਚ ਚੱਲ ਜਾ ਰਹੇ ਸੀਗੇ, ਉਹਨਾਂ ਦੀ ਪੰਦਰਾਂ ਵੀਹਾਂ ਮਿੰਟਾਂ ਬਾਅਦ ਹੀ ਮੌਤ ਹੋ ਗਈ ਸੀ ਜੀ।
ਮਤਲਬ ਉਹ ਸਵੇਰੇ ਸਵੇਰੇ ਉੱਠ ਕੇ ਸਵੇਰ ਛੇ ਸਾਢੇ ਛੇ ਵਜੇ ਚਲੇ ਗਏ ਤੇ ਉੱਥੇ ਸਵੇਰ ਸਵੇਰ ਹੀ ਉਹਨਾਂ ਦੇ ਉਹ ਉਹ ਪਹਿਲਾਂ ਹੀ ਕਿਤੇ ਤਾਕ 'ਚ ਬੈਠਾ ਸੀ?
ਹਾਂਜੀ, ਪਹਿਲਾਂ ਹੀ ਉਹਨਾਂ ਦੇ ਮਨ ਦੇ ਵਿੱਚ ਧਾਰੀ ਹੋਈ ਸੀ ਜੀ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਇਹਨੂੰ ਅੱਜ ਮਾਰ ਕੇ ਜਾਊਂਗਾ। ਜਾਂ ਜਦੋਂ ਅਸੀਂ ਗਏ, ਅਸੀਂ ਘਰ ਲਿਆਉਂਦੇ ਹੀ ਸਾਨੂੰ ਪਿੰਡ ਦਾ ਡਾਕਟਰ ਸੀ, ਉਹ ਤਾਂ ਜਵਾਬ ਦੇ ਗਈ, ਪਰ ਅਸੀਂ ਆਪ ਦੇ ਵੱਲੋਂ ਉਹਨੂੰ ਜੋ ਹਸਪੀਟਲ ਦੇ ਵਿੱਚ ਲਗਾਏ, ਸਾਨੂੰ ਡਾਕਟਰ ਸਾਹਿਬ ਕਹਿੰਦੇ ਵੀ ਇਹਨਾਂ ਦੀ ਅੱਧਾ ਘੰਟਾ ਪਹਿਲਾਂ ਮੌਤ ਹੋ ਚੁੱਕੀ ਹੈ ਜੀ।
ਮਤਲਬ ਤੁਹਾਨੂੰ ਜਦੋਂ ਜਦੋਂ ਨੂੰ ਤੁਸੀਂ ਹਸਪਤਾਲ ਪਹੁੰਚੇ, ਉਦੋਂ ਨੂੰ ਹੋ ਚੁੱਕੀ ਸੀ?
ਹਾਂਜੀ, ਉਹ ਉਦੋਂ ਪਹਿਲੇ ਮੌਤ ਹੋ ਚੁੱਕੀ ਸੀ। ਸਾਨੂੰ ਡਾਕਟਰਾਂ ਦੇ ਦੱਸਣ ਦੇ ਮੁਤਾਬਕ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਅੱਧਾ ਘੰਟਾ ਪਹਿਲਾਂ ਮੌਤ ਹੋ ਚੁੱਕੀ ਸੀ ਜੀ।
ਹੁਣ ਤੁਹਾਨੂੰ ਅ, ਪਤਾ ਹੈ ਵੀ ਕੋਈ ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ ਹੋਈ?
ਨਹੀਂ ਜੀ, ਸਾਨੂੰ ਤਾਂ ਦੱਸਣ ਮੁਤਾਬਕ ਆ ਵੀ ਉਹਦਾ ਇੱਕ ਭਰਾ ਸੀਗਾ, ਇੱਕ ਉਹਦੀ ਭਰਜਾਈ ਸੀ, ਕੱਲ੍ਹ ਕੇਰਾਂ ਉਹਨਾਂ ਨੇ ਚੱਕ ਕੇ ਲਿਆਂਦੇ ਆ।
ਹੂੰ ਹੂੰ
ਸਾਨੂੰ ਇਸ ਬਾਰੇ ਅਜੇ ਕੋਈ ਉਹਨਾਂ ਨੇ ਸੂਚਨਾ ਨਹੀਂ ਦਿੱਤੀ ਗੀ ਵੀ ਜਾਂ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਜਾਂ ਸਾਨੂੰ ਕੋਈ ਉਹਦਾ ਸੁਰਾਗ ਮਿਲਿਆ।
ਹੂੰ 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 ਅ, ਉਹਨਾਂ ਦੇ ਅ, ਅ, ਸੱਸ ਨੇ ਇੱਥੇ। ਮਾਤਾ, ਤੁਹਾਡੇ ਨੂੰਹ ਸੀਗੇ?
ਹਾਂਜੀ।
ਕਿੰਨ- ਅ, ਅ, ਕੀ ਲੱਗਦਾ ਵੀ ਅ, ਕਿਉਂ ਉਹਨਾਂ ਦਾ ਇਸ ਤਰੀਕੇ ਨਾਲ ਇਹ ਇਹ ਕਿਉਂ ਕਿਉਂ ਐਡੀ ਘਟਨਾ ਵਾਪਰ ਗਈ?
ਉਹ ਜੀ ਮੈਨੂੰ ਨਹੀਂ ਪਤਾ ਗਾ ਵੀ ਕਿਵੇਂ ਵਰਤੀ ਆ ਘਟਨਾ, ਕਿਵੇਂ ਨਹੀਂ ਵਰਤੀ।
ਹੂੰ
ਮੈਂ ਇਸ ਤੋਂ ਘਟਨਾ ਵੇਖ ਲਈ ਹੈ।
ਹੂੰ ਹੂੰ
ਠੀਕ ਹੈ, ਵੀ ਕਾਹ ਤੋਂ ਉਹਦੇ ਨਾਲ ਇੰਨੀ ਵਾ ਘਟਨਾ ਵਰਤ ਗਈ, ਕਿਉਂ ਨਹੀਂ ਵਰਤ ਗਈ, ਕਿਉਂ ਨਾ। ਅਸੀਂ ਐਡੇ ਬੰਦੇ ਹੋ ਗਏ, ਨਾ ਅਸੀਂ ਜੇ ਮਾਮਲੇ ਵੇਖੇ, ਨਾ ਸਾਨੂੰ ਪਤਾ ਵੀ ਕਿਉਂ ਵਰਤੀ ਹੈ।
ਹੂੰ ਹੂੰ ਇਹ ਪਹਿਲਾਂ ਕਦੇ ਉਹਨਾਂ ਨੇ ਕਿਹਾ ਪਰਿਵਾਰ 'ਚ ਵੀ ਵੀ ਮੈਨੂੰ ਡਰ ਹੈ, ਵੀ ਮੈਨੂੰ ਜਾਨ ਦਾ ਖਤਰਾ ਹੈ, ਵੀ ਮੈਨੂੰ ਉਸ ਬੰਦੇ ਤੋਂ ਡਰ ਹੈ?
ਹਾਂ, ਐ ਉਹਨੇ ਉਹਨੇ ਕ- ਐਂ ਕਿਹਾ ਸੀ ਵੀ ਇਹ ਮੈਨੂੰ ਬੰਦਾ ਮਾਰਨਾ ਚਾਹੁੰਦਾ।
ਹੂੰ ਅੱਛਾ।
ਹਾਂ, ਇਹ ਉਹ- ਉਹ- ਉਹਨੇ ਖਬਰ ਦੇ ਦਿੰਦੀ ਸੀਗੀ ਵੀ ਮੈਂ ਡਰ ਡਰ ਕੇ ਦਿਹਾੜੀ ਕੱਢਦੀ ਹਾਂ, ਮੈਂ ਬੱਚਿਆਂ 'ਚ ਰਹਿਣਾ ਚਾਹੁੰਦੀ ਹਾਂ, ਹੁਣ ਮੈਨੂੰ ਰਹਿਣ ਨਹੀਂ ਦਿੰਦਾ ਉਹ।
ਹੂੰ
ਹਾਂ,
ਮਤਲਬ ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਸੀ, ਉਹ ਮੁੜਿਆ ਸੀ ਪਰਿਵਾਰ 'ਚ।
ਮੁੜ ਆਏ ਸੀ ਪਰਿਵਾਰ 'ਚ, ਆਪਦੇ ਬੱਚਿਆਂ ਨੂੰ ਸੰਭਾਲ ਲਿਆ ਸੀ, ਅਸੀਂ ਵੀ ਖੁਸ਼ੀ ਹੋ ਗਏ ਸੀ ਵੀ ਚੱਲ ਆਪਦੇ ਬੱਚਿਆਂ 'ਚ ਆ ਗਏ ਆ, ਵਧੀਆ।
ਹੂੰ ਹੂੰ ਹੂੰ
ਅਸੀਂ ਵੀ ਨਹੀਂ ਮਾੜਾ ਚੰਗਾ ਉਹਨਾਂ ਨੂੰ ਕਿਹਾ, ਪਰ ਉਹ ਬੰਦੇ ਨੇ ਨਹੀਂ ਖਹਿੜਾ ਛੱਡਿਆ ਗਾ।
ਹੂੰ ਹੂੰ ਉਹ ਉਸੇ ਬੰਦੇ ਦਾ ਹੀ ਨਾਂ ਲੈਂਦੇ ਸੀ ਵੀ ਮੈਨੂੰ ਉਹਦੇ ਤੋਂ ਡਰ ਹੈ?
ਹਾਂ ਹਾਂ, ਉਹਨੇ ਆਪ ਇੱਥੇ ਦੱਸਿਆ, ਜਦੋਂ ਉਹਨੂੰ ਮੂੰਹ ਮਾੜਾ ਜਿਹਾ ਬੁੱਲ ਹਿਲਾਏ ਆ, ਉਹਨੂੰ ਆਂਹਦੇ ਵੀ ਕੌਣ, ਵੀ ਗੋਰਾ ਹੀ ਸੀ ਨਾ, ਤੇ ਉਹਨੇ ਐ ਹੰਗਾਰਾ ਨਹੀਂ ਦਿੱਤਾ, ਉਹ ਆਂਹਦੀ ਅੱਖਾਂ ਮੀਚ ਗਈਆਂ।
ਹਾਂ ਹੂੰ ਹੂੰ ਹੂੰ
ਉਹਨੇ ਇਸ਼ਾਰੇ ਨਾਲ ਹੀ ਦੱਸਿਆ ਵੀ ਗੋਰਾ ਹੀ ਸੀ।
ਹੂੰ
ਉਹਨੂੰ ਗੋਰਾ ਗੋਰਾ ਆਂਹਦੇ ਆ, ਉਹਦਾ ਨਾਮ ਦਾ ਤਾਂ ਆਪਾਂ ਨੂੰ ਆਧਾਰ ਕਾਰਡ ਦਾ ਨਹੀਂ ਪਤਾ ਪੁੱਤ ਵੀ ਕੀ ਨਾਂ ਕੀ ਨਹੀਂ ਨਾਂ ਉਹਦਾ।
ਹੂੰ ਹੂੰ ਮਤਲਬ ਤੁਸੀਂ ਤਾਂ ਜਾਣਦੇ ਨਹੀਂ ਸੀ?
ਹਾਂ, ਨਾ ਅਸੀਂ ਉਹਨੂੰ ਜਾਣਦੇ ਨਹੀਂ ਹੈ ਕੌਣ, ਕੀ ਚੀਜ਼ ਆ ਉਹ।
ਹੂੰ ਹੂੰ
ਜਦੋਂ ਆਪਾਂ ਉਹਨੂੰ ਜਾਣਦੇ ਨਹੀਂ, ਕਰਦੇ ਨਹੀਂ ਵੀ।
ਹੂੰ
ਸਾਡੇ ਭਾਰਾ ਤਾਂ ਕੰਮ ਤੇ ਲੱਗੀ ਹੈ ਇਹ, ਇੱਥੋਂ ਕੰਮ ਕਰਨ ਜਾਂਦੀ ਹੁੰਦੀ ਸੀਗੀ, ਕਿਤੇ ਮੰਡੀ 'ਚ ਵੀ ਜਾ ਵੜੀਂਦੀ ਸੀ, ਕਿਤੇ ਲੋਕਾਂ ਦਾ ਪੋਚਾ ਵੀ ਲਾਉਣ ਜਾ ਵੜੀਂਦੀ ਸੀ ਆਪਦੇ ਬੱਚਿਆਂ ਦੀ ਮਾਰੀ।
ਹੂੰ ਹੂੰ ਹੂੰ
ਉੱਥੋਂ ਕੋਈ ਸੂਹਾਂ ਗੂਹਾਂ ਬੱਚਿਆਂ ਦੀ ਹੋ ਗਈ ਕੋਈ ਗੱਲ, ਤੇ ਪਰ ਉਹ ਆਪਦੇ ਬੱਚਿਆਂ 'ਚ ਆਉਣ ਨੂੰ ਚਾਹੁੰਦੀ ਸੀ, ਉਹ ਰਹਿਣ ਨਹੀਂ ਸੀ ਦਿੰਦਾ।
ਹੂੰ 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 ਉਹ- ਉਹਨਾਂ ਦਾ ਪਤੀ ਕੀ ਕਰਦੇ ਆ, ਕੰਮ ਕੀ ਕਰਦੇ ਆ?
ਉਹਦਾ ਪਤੀ ਤਾਂ ਵਿਚਾਰਾ ਬਾਹਰ ਬਾਹਰ ਗਿਆ ਵਾ।
ਅੱਛਾ।
ਹੂੰ, ਦੁਬਈ ਸੀ ਉਹਦਾ ਤਾਂ ਦੁਬਈ ਗਿਆ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ?
ਉਹਨਾਂ ਦਾ ਵਿਚਾਰਿਆਂ ਨੂੰ ਹੋ ਗਏ ਗਿਆਰਾਂ ਬਾਰਾਂ ਵਰ੍ਹੇ ਗਏ ਨੂੰ।
ਅੱਛਾ।
ਹਾਂ, ਸੋਹਣੀ ਰੋਟੀ ਘਰੇ ਆਪਦੀ ਖਾਂਦੇ ਸੀ ਪੀਂਦੇ, ਜਿੰਨਾ ਕੁ ਵਿਚਾਰੇ ਦੀ ਨੌਕਰੀ ਸੀ, ਕੰਮ ਸੀ, ਅਨਪੜ੍ਹ ਬੰਦਾ ਸੀਗਾ, ਉਨੀ ਕੁ ਪਾ ਛੱਡਦਾ ਸੀ ਸੈਲਰੀ ਇਹਨਾਂ ਨੂੰ।
ਹੂੰ ਮਤਲਬ ਵਧੀਆ ਗੁਜ਼ਾਰਾ ਸੀ ਪਰਿਵਾਰ ਦਾ।
ਹਾਂ, ਵੀ ਆਪਦਾ ਟਾਈਮ ਪਾਸ ਕਰੀ ਜਾਂਦੇ ਸੀ, ਤੇ ਪਰ ਉਹ ਬੰਦੇ ਨੇ ਗੁਜ਼ਾਰਾ ਕਰਨ ਨਹੀਂ ਦਿੱਤਾ।
ਹੂੰ ਹੂੰ
ਮੇਰੀ ਨੂੰਹ ਘਰੇ ਆਉਣਾ ਚਾਹੁੰਦੀ ਸੀ, ਤੇ ਉਹ ਉਹ ਕਹਿੰਦਾ ਸੀਗਾ ਵੀ ਮੈਂ ਰਹਿਣ ਨਹੀਂ ਦੇਣਾ।
ਹੂੰ ਹੂੰ
ਅਸੀਂ ਵੀ ਉਹਨੂੰ ਰੱਖਣਾ ਚਾਹੁੰਦੇ ਸੀ ਵੀ ਚੱਲ ਕੋਈ ਗਲਤੀ ਫਲਤੀ ਧੀ ਪੁੱਤ ਮਾਫ ਅਸੀਂ ਕਰ ਦਿੰਦੇ ਹਾਂ, ਕੋਈ ਸਾਨੂੰ ਦਰੀਗਾ ਨਹੀਂ।
ਹੂੰ
ਤੇ ਉਹ ਆਪਦੇ ਘਰੇ ਜਦੋਂ ਬੱਚਿਆਂ 'ਚ ਆ ਗਈ, ਉਹ ਪਿੱਛਾ ਕਰਨਾ ਉਹਨੇ ਸ਼ੁਰੂ ਕਰਤਾ।
ਹੂੰ
ਐਦੂ ਗਾਂਹ ਪੁੱਤ ਮੈਨੂੰ ਪਤਾ ਨਹੀਂ ਕੀ ਗੱਲ ਆ ਕੀ ਬਾਤ ਆ, ਠੀਕ ਹੈ ਨਾ, ਮੈਨੂੰ ਇੰਨੀਆਂ ਗੱਲਾਂ ਆਉਂਦੀਆਂ ਕਿਉਂ ਉਸ ਤਾਂ ਮਾਰੇ ਪਏ ਇਹਨਾਂ ਗੱਲਾਂ ਦੇ।
ਹੂੰ
ਸਾਡੇ ਇਹੋ ਜਿਹੇ ਪਰਿਵਾਰ 'ਚ ਗੱਲ ਹੈ ਨਹੀਂ ਸੀ ਜਿਹੜਾ ਅੱਜ ਅਸੀਂ ਦੁੱਖ ਵੇਖ ਲਿਆ।
ਹੂੰ ਹੂੰ
ਹੁਣ ਇਹਨਾਂ ਨੂੰ ਦੱਸ ਮੈਂ ਬੁੱਢੇ ਬਾਰੇ ਕੀ ਕਰੂੰਗੀ, ਸੰਭਾਲ ਸਕੂੰਗੀ?
ਹੂੰ ਹੂੰ
ਆਪਦੇ ਉਹ ਖੰਭਾ ਹੇਠ ਲੈ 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 ਲੈਂਦੀ ਬੱਚੇ, ਆਪਦੇ ਪਾਲੀ ਜਾਂਦੀ, ਮੈਨੂੰ ਦੁੱਖ ਨਹੀਂ।
ਹੂੰ
ਹੁਣ ਮੈਂ ਦੱਸ ਚਾਚੇ ਤਾਏ ਤਾਂ ਅੱਜ ਕੱਲ੍ਹ ਆਪਦੇ ਟਾਈਮ ਪਾਸ ਨਹੀਂ ਹੁੰਦੇ ਗੇ।
ਹੂੰ
ਇਹਨਾਂ ਨੂੰ ਦੱਸੋ, ਭੋਰਾ ਭੋਰਾ ਜਵਾਕਾਂ ਦੀ ਉਮਰ ਹੈ ਤੇ ਇਹਨਾਂ ਨੂੰ ਮੈਂ ਕੀ ਕਰੂੰਗੀ?
ਹੂੰ ਹੁਣ ਤੁਹਾਡਾ ਸਮਾਂ ਰੋਟੀ ਖਾਣ ਦਾ ਟਾਈਮ ਸੀ।
ਹਾਂ, ਤੇ ਮੇਰੀ ਰੋਟੀ ਰੁਲ ਗਈ।
ਹੂੰ
ਪੁੱਤ ਮੇਰਾ ਉੱਥੇ ਕੰਮ ਕਰਦਾ ਬੁੱਢਾ ਹੋ ਗਿਆ, ਉਹਦੀ ਜ਼ਿੰਦਗੀ ਭੋਰਾ ਕਰੇਗੀ, ਉਹ ਨਹੀਂ ਵਿਚਾਰਾ ਕਾਹੇ ਜੋਗਾ ਰਹਿ ਗਿਆ।
ਹੂੰ
ਮੈਨੇ ਭੋਰਾ ਕੁ ਵਿਆਹ ਤਾ ਸੀਗਾ, ਚਲ ਉਹਦੇ ਬੱਚੇ ਮਾੜੇ ਮੋਟੇ ਹੁਸ਼ਿਆਰ ਹੋ ਗਏ, ਜੇ ਉਹਦਾ ਵੀ ਸਮਾਂ ਵਿਚਾਰੇ ਦਾ ਖਰਾਬ ਹੁੰਦਾ ਜਾਂਦਾ।
ਹੂੰ ਬਹੁਤ ਮੁਸ਼ਕਲ ਹਾਲਾਤ ਬਣ ਗਏ।
ਬਾਹਲਾ ਮੁਸ਼ਕਲ ਜੀ ਬਣ ਗਈ ਸਾਡੇ ਤਾਂ ਹਾਲਾਤ।
ਤੇ ਅ, ਅ, ਗੁੜੀਆ ਤੁਸੀਂ ਅ, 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 ਤੁਹਾਡੀ ਮਦਰ ਸੀਗੇ?
ਹਾਂਜੀ।
ਤੁਹਾਨੂੰ ਕਦੇ ਉਹਨਾਂ ਨੇ ਦੱਸਿਆ ਸੀ ਵੀ ਮੈਨੂੰ ਇਸ ਅ, ਸ਼ਖਸ ਤੋਂ ਖਤਰਾ ਹੈ ਜਾਂ ਵੀ ਮੈਨੂੰ ਆਹ ਸ਼ਖਸ ਤੰਗ ਕਰਦਾ?
ਹਾਂਜੀ, ਦੱਸਦੇ ਹੁੰਦੇ ਸੀ।
ਹੂੰ
ਅਕਸਰ ਹੀ ਦੱਸਦੇ ਹੁੰਦੇ ਸੀਗੇ, ਤੀਜੇ ਚੌਥੇ ਦਿਨ ਹੀ ਧਮਕੀ ਦੇਣ ਆ ਜਾਂਦਾ ਸੀਗਾ ਜੀ।
ਹੂੰ ਅ, ਫੋਨ ਫਾਨ ਤੇ ਪਤਾ ਲੱਗਦਾ ਸੀ ਵੀ ਲ- ਲ- ਕਰਦਾ ਜਾਂ ਹੋ ਕੇ ਸਿੱਧਾ ਆਉਂਦਾ ਹੀ ਹੁੰਦਾ ਸੀ?
ਫੋਨ ਤੇ ਨਹੀਂ ਜੀ, ਇੱਥੇ ਪਿੰਡ ਗ- ਪਿੰਡ 'ਚ ਹੀ ਫਿਰਦਾ ਕਹਿ ਦਿੰਦਾ, ਤੁਰਿਆ ਫਿਰਦਾ ਹੀ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਮਾਰ ਦੇਣਾ, ਮਾਰ ਦੇਣਾ, ਬਸ ਇਹੀ ਧਮਕੀ ਦਿੰਦਾ ਹੁੰਦਾ ਸੀ।
ਹੂੰ ਮਤਲਬ ਹਰ ਦੂਸਰੇ ਤੀਸਰੇ ਦਿਨ ਉਹ ਕਹਿੰਦਾ ਰਹਿੰਦਾ ਸੀ।
ਹਾਂਜੀ। ਹਾਂਜੀ, ਹੁਣ ਵੀ ਦੋ ਦਿਨ ਪਹਿਲਾਂ ਧਮਕੀ ਦੇ ਕੇ ਗਿਆ ਸੀ।
ਹੂੰ ਬੜੇ ਅ, ਮੁਸ਼ਕਲ ਹਾਲਾਤ ਹੈ। ਅ, ਇੱਕ ਖੁੱਲ੍ਹੇਆਮ ਇੱਕ ਸ਼ਖਸ ਪਿੰਡ ਦੇ ਵਿੱਚ ਇੱਕ ਔਰਤ ਨੂੰ ਧਮਕੀਆਂ ਦਿੰਦਾ ਰਹਿੰਦਾ ਸੀ ਤੇ ਉਹ ਧਮਕੀਆਂ ਦਾ ਆਖਰ ਉਹ ਧਮਕੀ ਨੂੰ ਆਪਣੀ ਨੂੰ ਇਹ ਪੂਰਾ ਕਰ ਵੀ ਦਿੰਦਾ ਤੇ ਪੰਤਾਲੀ ਸਾਲਾ ਔਰਤ ਸੁਖਪ੍ਰੀਤ ਕੌਰ ਦਾ ਕਤਲ ਕਰ ਦਿੰਦਾ ਹੈ। ਉਸ ਨੂੰ ਹਸਪਤਾਲ ਲਿਜਾਂਦੇ ਹੋਏ ਪਰਿਵਾਰ ਦੇ ਦੱਸਣ ਮੁਤਾਬਕ ਉਸ ਦੀ ਮੌਤ ਹੋ ਜਾਂਦੀ ਹੈ। ਪਰ ਇਹ ਜਿਹੜੇ ਸਵਾਲ ਠ- ਸਾਡੇ ਪ੍ਰਸ਼ਾਸਨ ਤੇ ਸਾਡੇ ਅ, ਇਹ ਸਾਰੇ ਅ- ਆਲਾ ਅਰਜੇ ਦੇ ਦਰਜੇ ਦੇ ਜਿਹੜੇ ਅਧਿਕਾਰੀ ਆ ਉਹਨਾਂ ਤੇ ਸਵਾਲ ਉੱਠਦੇ ਆ ਕਿ ਇੱਕ ਸ਼ਖਸ ਪਿੰਡ ਦੇ ਵਿੱਚ ਪਿਛਲੇ ਡੇਢ ਸਾਲ ਤੋਂ ਧਮਕੀਆਂ ਦਿੰਦਾ ਰਿਹਾ ਤੇ ਉਸ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਇਹ ਪਰਿਵਾਰ ਦਾ ਇਹ ਕਹਿਣਾ ਕਿ ਬਾਰ-ਬਾਰ ਉਹ ਕੰਪਲੇਂਟ ਵੀ ਕਰਦੇ ਸੀ, ਪਰ ਕੰਪਲੇਂਟ ਕਰਨ ਤੋਂ ਬਾਅਦ ਕੁਝ ਸਮਾਂ ਉਹ ਰੁਕ ਜਾਂਦਾ ਸੀ, ਪਰ ਫਿਰ ਫਿਰ ਤੋਂ ਉਹ ਦੁਬਾਰਾ ਅ, ਉੱਥੇ ਉਸ ਉਹਨਾਂ ਹਰਕਤਾਂ ਤੇ ਆ ਜਾਂਦਾ ਸੀ। ਮਾਤਾ, ਫਿਰ ਜਦੋਂ ਪੁਲਿਸ ਨੂੰ ਕਹਿੰਦੇ ਸੀ ਫਿਰ ਉਹ ਰੁਕ ਜਾਂਦਾ ਸੀ ਤੇ ਫਿਰ ਤੁਸੀਂ ਪੁਲਿਸ ਨੂੰ ਨਹੀਂ ਕਿਹਾ ਵੀ ਇਹ ਵੀ ਇਹ ਤਾਂ ਫਿਰ ਇਹਦੇ ਤਾਂ ਉਹੀ ਕੀਤਾ ਹੈ?
ਜੇ ਆ ਮੇਰੇ ਮੂਹਰੇ ਪਾਸੇ ਕਰੋ, ਮੈਨੂੰ ਘਬਰਾ ਪੈਂਦਾ।
ਹੂੰ ਹੂੰ
ਮੈਂ ਤੁਹਾਨੂੰ ਦੱਸਦੀ ਹਾਂ, ਪੁਲਿਸ ਨੂੰ ਕਹਿੰਦੇ ਆ,
ਹੂੰ
ਪੁਲਿਸ ਰੋਕ ਦਿੰਦੀ ਹੈ।
ਹੂੰ
ਜਦੋਂ ਬੰਦਾ ਕਮੀਨਾ ਹੋ ਜੇ, ਉਹ ਨਹੀਂ ਪੁਲਿਸ ਦੇ ਆਖੇ ਵੀ ਹਟਦਾ।
ਹੂੰ ਹੂੰ
ਠੀਕ ਹੈ, ਉਹ ਰੁਕ ਜਾਂਦਾ ਸੀ। ਅਸੀਂ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ ਗੇ। ਉਹ ਰੁਕ ਵੀ ਜਾਂਦਾ ਸੀ, ਉਹਨੂੰ ਅਗਲੇ ਕਹਿ ਵੀ ਦਿੰਦੇ ਸੀ ਵੀ ਸਾਡੇ ਇੱਥੋਂ ਬਾਹਰ ਹੋ ਜਾ, ਉੱਥੇ ਵੀ ਜਾ ਵੜਿੰਦਾ ਸੀ।
ਹੂੰ
ਉਹ ਉਲਟਾ ਕਹਿੰਦਾ ਸੀ ਵੀ ਸੁਖਪ੍ਰੀਤ ਨੂੰ ਚੁੱਕ ਕੇ ਲਿਆਓ, ਉਹ ਆਂਹਦੇ ਤੇਰੇ ਚਪੇੜੇ ਲਾ ਕੇ ਅਸੀਂ ਇੱਥੋਂ ਚੌਂਕੀ ਚੋਂ ਬਾਹਰ ਕੱਢ ਦਿਆਂਗੇ, ਸਾਡੇ ਕੋਲੋਂ ਪਾਸੇ ਹੋ ਜਾ।
ਹੂੰ ਹੂੰ ਹੂੰ
ਉਹ ਵਿਚਾਰੇ ਜਿੰਨੀ ਕੁ ਜੋਗੇ ਸੀ ਉਹ ਕਰਦੇ ਸੀ। ਜਿਹੜਾ ਕੁੱਤਾ ਕਤੀੜ ਹਲਕ ਜੇ, ਉਹਨੂੰ ਨਹੀਂ ਪਤਾ ਲੱਗਦਾ ਗਾ ਵੀ ਮੈਂ ਕੀ ਕਹਿਣਾ ਕੀ ਨਹੀਂ ਕਹਿਣਾ।
ਹੂੰ ਹੂੰ
ਉਹ ਬੰਦਾ ਕੁੱਤਾ ਹੋਇਆ ਵਾ ਸੀ।
ਹੂੰ ਨ- ਨਸ਼ੇ ਵੀ ਕਰਦਾ ਸੀ ਉਹ?
ਹੁਣ ਸਾਨੂੰ ਕੀ ਪਤਾ ਖੇ ਖਾਂਦਾ ਸੀ ਕਿ ਸੁਆਹ ਖਾਂਦਾ, ਆਪਾਂ ਕਿਹੜੇ ਉਹਦੇ ਨਾਲ ਜਾਂਦੇ ਸੀ ਅਸੀਂ ਵੀ ਕੀ ਕਰਦਾ ਸੀ, ਕੀ ਨਸ਼ਾ ਕਰਕੇ ਉਹਨੇ ਮਾਰਿਆ ਜਾਂ ਕੀ ਕੀਤਾ।
ਹੂੰ ਹੂੰ
ਜੇ ਅਸੀਂ ਖੁਦ ਵੇਖਦੇ ਤਾਂ ਫਿਰ ਅਸੀਂ ਚਾਹੇ ਆਪ ਮਰ ਜਾਂਦੇ, ਚਾਹੇ ਉਹ ਮਰ ਜਾਂਦਾ, ਫਿਰ ਸਾਡੇ ਦੋ ਕਤਲ ਹੋਣੇ ਹੀ ਹੋਣੇ ਸੀ। ਜੋ ਅਸੀਂ ਵੇਖਿਆ ਹੀ ਨਹੀਂ ਵੀ ਕੀ ਉਹ ਕਰ ਗਿਆ ਕੀ ਨਹੀਂ ਕਰ ਗਿਆ, ਵੀ ਨਸ਼ਾ ਖਾਧਾ ਕਿ ਕੀ ਖਾਧਾ,
ਹੂੰ ਹੂੰ
ਇਹ ਨਹੀਂ ਸਾਨੂੰ ਪਤਾ ਗਾ।
ਹੂੰ ਕਾਨੂੰਨ ਦੀ ਵਿਵਸਥਾ ਜਿਹੜੀ ਉਹ ਬਿਲਕੁਲ ਡਗਮਗਾਈ ਹੋਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਬਾਰ-ਬਾਰ ਪਰਿਵਾਰ ਦੇ ਕਹਿਣ ਤੇ ਮੁਤਾਬਕ ਵੀ ਉਹਨਾਂ ਨੇ ਕਿਹਾ, ਪਰ ਆਖਿਰ ਤੇ ਇਹ ਘਟਨਾ ਘਟ ਗਈ। ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਬਹੁਤ ਬਹੁਤ ਧੰਨਵਾਦ।